ਸਤਿ ਸ਼੍ਰੀ ਅਕਾਲ, the unmute channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਤਜਿੰਦਰ ਚੰਦੀ ਸਵਾਗਤ ਕਰਦਾ ਤੇ Bulletin ਦਾ ਆਗਾਜ਼ ਕਰਦੇ ਹਾਂ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਦੇ ਨਾਲ। ਸੋ Bulletin ਦੀ ਸ਼ੁਰੂਆਤ ਪੰਜਾਬ ਵਿਧਾਨ ਸਭਾ ਹਲਕਾ ਬਰਨਾਲਾ ਦੇ ਲੋਕਾਂ ਨੂੰ ਮਿਲਣ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵਾਰ ਫਿਰ ਤੋਂ ਪਰਾਲੀ ਦੇ ਮੁੱਦੇ ਦੇ ਉੱਤੇ ਕੇਂਦਰ ਸਰਕਾਰ ਨੂੰ ਘੇਰਿਆ। ਉਹਨਾਂ ਦਾ ਕਹਿਣਾ ਹੈ ਕਿ ਪਰਾਲੀ ਦਾ ਮੁੱਦਾ ਕੇਵਲ ਪੰਜਾਬ ਦਾ ਨਹੀਂ, ਪੂਰੇ ਉੱਤਰ ਭਾਰਤ ਦਾ ਮੁੱਦਾ ਹੈ ਤੇ ਇਸ ਦੇ ਹੱਲ ਦੇ ਲਈ ਕੇਂਦਰ ਸਰਕਾਰ ਸਾਰੇ ਸੂਬਿਆਂ ਦੇ ਨਾਲ ਬੈਠ ਕੇ ਗੱਲਬਾਤ ਕਰੇ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਲਗਾਤਾਰ ਪਰਾਲੀ ਨੂੰ ਲਾਈ ਜਾਂਦੀ ਅੱਗ ਦਾ ਮੁੱਦਾ ਹਰ ਸਾਲ ਗਰਮਾਉਂਦਾ ਹੈ, ਪਰ ਇਸ ਦੇ ਉੱਤੇ ਸਿਆਸਤ ਜ਼ਰੂਰ ਕੀਤੀ ਜਾਂਦੀ ਹੈ, ਪਰੰਤੂ ਇਸ ਦੇ ਸਥਾਈ ਹੱਲ ਦੇ ਲਈ ਕਦੇ ਵੀ ਕੇਂਦਰ ਸਰਕਾਰ ਅੱਗੇ ਨਹੀਂ ਆਈ, ਬਲਕਿ ਪੰਜਾਬ ਸਰਕਾਰ ਲਗਾਤਾਰ ਹਰ ਸਾਲ ਹਰ ਸੰਭਵ ਯਤਨ ਕਰਦੀ ਹੈ, ਪਰੰਤੂ ਕੇਂਦਰ ਸਰਕਾਰ ਹਮੇਸ਼ਾ ਪਰਾਲੀ ਸਾੜਨ ਕਰਕੇ ਖਰਾਬ ਹੋ ਰਹੇ ਪ੍ਰਦੂਸ਼ਣ ਦੇ ਲਈ ਪੰਜਾਬ ਨੂੰ ਦੋਸ਼ੀ ਠਹਿਰਾਉਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਤੌਰ ਦੇ ਉੱਤੇ ਲਗਾਤਾਰ ਕਿਸਾਨਾਂ ਨੂੰ ਜਾਗਰੂਕ ਕੀਤਾ ਹੈ ਤੇ ਮਸ਼ੀਨਰੀ ਵੀ ਮੁਹੱਈਆ ਕਰਵਾਈ ਹੈ। ਉੱਥੇ ਹੀ ਕੇਂਦਰ ਸਰਕਾਰ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਸੋ ਸੀ ਐਮ ਮਾਨ ਨੇ ਕਿਹਾ ਕਿ ਇਸ ਦੇ ਹੱਲ ਦੇ ਲਈ ਕੇਂਦਰ ਸਰਕਾਰ ਸਾਰੇ ਸੂਬਿਆਂ ਦੇ ਨਾਲ ਬੈਠ ਕੇ ਗੱਲਬਾਤ ਕਰੇ ਤੇ ਇਕੱਲੇ ਪੰਜਾਬ ਨੂੰ ਇਸ ਬਾਰੇ ਦੋਸ਼ੀ ਠਹਿਰਾਉਣਾ ਗਲਤ ਹੈ।
ਆਪਾਂ ਆਏ ਆ ਕੰਮ ਕਰਨ ਇਸ ਸੱਥ 'ਚ, ਮੈਂ ਪਹਿਲਾਂ ਵੀ ਆਇਆ ਚੌਦਾਂ ਵੇਲੇ ਦਾ, ਆਹ ਚੌਦਾਂ ਵਾਲੇ ਭਮੱਕੜ ਬੈਠੇ ਆ, ਮੂਹਰੇ ਮੋਟਰਸਾਈਕਲ ਲੱਗਿਆ ਹੁੰਦਾ ਸੀ। ਰਾਤ ਨੂੰ ਵੀ ਆਇਆ, ਇੱਕ ਦਿਨ ਲੇਟ ਹੋ ਗਏ ਸੀ, ਸ਼ਾਮ ਨੂੰ ਵੀ ਆਇਆ। ਇੱਕ ਦਿਨ ਬੱਸਾਂ ਇੱਧਰ ਦੀ ਕੱਢੀ ਜਾਂਦੇ ਸੀ, ਉਦੋਂ ਆਹ ਬਣਦਾ ਸੀ ਸੜਕ ਦੀ, ਉੱਥੇ ਗਲੀ 'ਚ ਉੱਥੇ ਵੀ ਆਇਆ। ਸੋ ਮੈਨੂੰ ਪਿੰਡਾਂ ਦੀਆਂ ਗਲੀਆਂ ਦਾ, ਪਿੰਡਾਂ ਦੇ ਨਕਸ਼ਿਆਂ ਦਾ ਪਤਾ ਹੈ, ਇਸੇ ਕਰਕੇ ਕੰਮ ਹੋ ਰਹੇ ਨੇ, ਕਿਉਂਕਿ ਜੇ ਡਾਕਟਰ ਨੂੰ ਇਹੀ ਨਾ ਪਤਾ ਹੋਵੇ ਕਿ ਬਿਮਾਰੀ ਕੀ ਹੈ, ਫਿਰ ਦਵਾਈ ਕੀ ਦੇਊਗਾ ਉਹ। ਤੇ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਆ ਰਿਸ਼ਤੇਦਾਰੀਆਂ ਨੇ ਆਪਣੀਆਂ ਆਲੇ ਦੁਆਲੇ ਪਿੰਡਾਂ 'ਚ, ਇੱਕੋ ਜਿਹੇ ਦੁੱਖ ਨੇ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਜਿਹੜੀਆਂ ਦਿੱਕਤਾਂ ਸੇਖੇ ਝਲੂਰ ਨੇ ਉਹੀ ਸਤੌਜ ਕਨੀ ਨੇ, ਤੋਲਾ ਵਾਲ ਕਨੀ ਨੇ। ਅਸੀਂ ਕਿਹੜਾ ਕੈਲੀਫੋਰਨੀਆ 'ਚ ਰਹਿੰਦੇ ਹਾਂ, ਇੰਨਾ ਹੀ ਧੂੰਆਂ ਉੱਧਰ ਹੈ। ਅੱਜ ਰਾਸ਼ਟਰਪਤੀ ਦਾ ਜਹਾਜ਼ ਉਤਰੇ ਹੀ ਨਹੀਂ, ਐਂ ਚਲੇ ਗਏ। ਮੈਂ ਕਿਹਾ ਆ ਜਾਓ ਚੱਲ ਬਾਜੂ ਦੇਖਣ, ਸਾਡੇ ਤੇ ਸਾਡੇ ਤੇ ਉਹ ਲਾਈ ਜਾਂਦੇ ਰਹਿੰਦੇ ਹੋ, ਸਾਡਾ ਕੀ ਕਸੂਰ ਹੈ ਇਹ 'ਚ? ਪਾਕਿਸਤਾਨ ਵਾਲੇ ਉਹ ਉਹ ਪਾਕਿਸਤਾਨ ਦੀ ਜਿਹੜਾ ਪਾਕਿਸਤਾਨ 'ਚ ਪੰਜਾਬ ਹੈ ਉਹਦੀ ਮੁੱਖ ਮੰਤਰੀ ਹੈ ਮਰੀਅਮ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਚਿੱਠੀ ਲਿਖੂੰਗੀ ਵੀ ਤੁਹਾਡਾ ਧੂੰਆਂ ਇੱਧਰ ਲਾਹੌਰ ਨੂੰ ਆਉਂਦਾ। ਮੈਂ ਕਿਹਾ ਇਹ ਕਹਿੰਦੇ ਦਿੱਲੀ ਨੂੰ ਆਉਂਦਾ, ਸਾਡੇ ਵਾਲਾ ਧੂੰਆਂ ਘੁੰਮੀ ਜਾਂਦਾ, ਇੱਕ ਸਾਡੇ ਤੇ ਲਾਈ ਜਾਂਦੇ ਹੋ ਸਾਰਾ, ਯੂਪੀ ਦਾ ਵੀ ਹੈ, ਹਰਿਆਣੇ ਦਾ ਵੀ ਹੈ, ਰਾਜਸਥਾਨ ਦਾ, ਮੱਧ ਪ੍ਰਦੇਸ਼ ਦਾ, ਸਾਰੇ ਦੇਸ਼ ਦੀ ਸਮੱਸਿਆ ਬਹਿ ਕੇ ਹੱਲ ਕਰੋ। ਸਾਡੇ ਤੇ ਆ ਜਾਂਦੇ ਸੱਜੇ, ਜਿਹੜਾ ਆਉਂਦਾ ਸਾਡੇ ਤੇ ਆ ਜਾਂਦਾ। ਸੋ ਵੀਰੋ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ, ਇਸ ਕਰਕੇ ਮੈਂ ਉਹਨਾਂ ਮੂਹਰੇ ਸਮੱਸਿਆ ਦੱਸ ਸਕਦਾ। ਮੈਂ ਕਿਹਾ ਜੀ ਫਸਲਾਂ, ਕਹਿੰਦੇ ਪਰਾਲੀ ਕਾ ਕਿਆ ਹੱਲ ਹੈ? ਮੈਂ ਕੋਈ ਹੱਲ ਨਹੀਂ, ਜਾਂ ਤਾਂ ਪੈਸੇ ਦੇ ਦਿਓ।
ਪੈਸੇ ਦੇ ਦਿਓ ਵੀ ਦੋ ਹਜ਼ਾਰ ਰੁਪਇਆ ਕਿੱਲਾ ਅਸੀਂ ਪਰਾਲੀ, ਚਲੋ ਐਂ ਕਰਦਾ ਪੰਜ ਸੱਤ ਸੌ ਰੁਪਇਆ ਸਰਕਾਰ ਵੱਲੋਂ ਮੈਂ ਪਾ ਦੂੰਗਾ, ਪੰਦਰਾਂ ਸੌ ਸੈਂਟਰ ਦੇ ਦੇ, ਦੋ ਹਜ਼ਾਰ ਰੁਪਇਆ ਕਿੱਲਾ ਤੁਸੀਂ ਜਾਂ ਤਾਂ ਪੈਸੇ ਦੇ ਦਿਓ, ਭਾਵੇਂ ਖੂਹ 'ਚ ਸਿੱਟੀਏ ਭਾਵੇਂ ਮਿੱਟੀ 'ਚ ਦੱਬੀਏ, ਨਹੀਂ ਫੂਕਦੇ। ਕਹਿੰਦੇ ਨਹੀਂ ਪੈਸੇ ਤਾਂ ਹੈ ਨਹੀਂ। ਫਿਰ ਫਿਰ ਮੈਂ ਕੀ ਕਰੀਏ ਜੀ? ਫਿਰ ਕਹਿੰਦੇ ਕਿਉਂ ਆਗ ਜਲਤੀ ਹੈ? ਮੈਂ ਕਿਹਾ ਜੀ ਸਭ ਤੋਂ ਵੱਡਾ ਕਾਰਨ ਹੈ ਦਸ ਦਿਨ ਨੇ ਵਿੱਚ ਪਹਿਲੀ ਫਸਲ ਖਤਮ, ਅਗਲੀ ਬੀਜਣ ਤੱਕ ਦਸ ਦਿਨ ਨੇ, ਵੱਧ ਤੋਂ ਵੱਧ ਬਾਰਾਂ ਪੰਦਰਾਂ ਨੇ ਕਣਕ ਬੀਜਣ। ਕੀ ਕਰੀਏ ਪੰਦਰਾਂ ਦਿਨਾਂ 'ਚ ਕੀ ਕਰ ਲਾਂਗੇ ਉਹਦਾ? ਕਹਿੰਦੇ ਨਹੀਂ ਪ੍ਰੇਰਿਤ ਕਰੀਏ ਆਪ। ਮੈਂ ਕਿਹਾ ਜੀ ਕੀ ਮਤਲਬ? ਆਪ ਪ੍ਰੇਰਿਤ ਕਰੀਏ ਨਾ ਕਿਸਾਨੋਂ ਕੋ, दीवारों पर लिखवाइए, अखबारों में ऐड दीजिए, टीवी पर ये बुलवाइए कि पराली मत जलाओ। ਮੈਂ ਕਿਹਾ ਜੀ ਪਤਾ ਨਹੀਂ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ ਤਾਂ ਇਹੀ ਪੜ੍ਹੀ ਜਾਂਦਾ, ਬੱਸਾਂ ਤੇ ਲਿਖਿਆ ਹੈ ਦੁਲਹਨ ਹੀ ਦਹੇਜ ਹੈ, ਬੱਚੇ ਦੋ ਹੀ ਅੱਛੇ। ਮੈਂ ਕਿਹਾ ਹੋ ਗਏ ਪ੍ਰੇਰਿਤ ਲੋਕ, ਘਟ ਗਈ ਆਬਾਦੀ ਆਪਣੀ, ਦਾਜ ਲੈਣੋਂ ਹਟ ਗਏ। ਪ੍ਰੇਰਿਤ ਪ੍ਰੂਰਤ ਨਹੀਂ ਆਏ ਹੋਣੇ। ਮੈਂ ਕਿਹਾ ਪੈਸੇ ਦਿਓ ਜੇ ਗੱਲ ਨਹੀਂ ਬਾਤ ਨਹੀਂ ਬਸ। ਜਾਂ ਸਾਨੂੰ ਕੋਈ ਫਸਲ ਹੈ ਜੀ ਦੇ ਦਿਓ ਜਿਹਦਾ ਝੋਨੇ ਦੇ ਬਰਾਬਰ ਫਾਇਦਾ ਹੁੰਦਾ ਹੋਵੇ, ਬਸ ਸਿੱਧੀ ਜੀ ਗੱਲ ਹੈ। ਜੇ ਮੇਰੇ ਕੋਲੇ ਅੱਠ ਕਿੱਲੇ ਨੇ, ਜੇ ਮੈਥੋਂ ਤੁਸੀਂ ਚਾਰ ਕਿੱਲੇ ਮੱਕੀ ਦੇ ਬਿਜਾ ਲਏ, ਚਾਰ ਕਿੱਲੇ ਝੋਨੇ ਦੇ ਬਿਜਵਾ ਲਏ ਜੀਰੀ ਦੇ, ਜਿੰਨੇ ਮੈਨੂੰ ਜੀਰੀ ਚੋਂ ਬਚਦੇ ਨੇ ਓਨੀ ਮੈਨੂੰ ਮੱਕੀ ਚੋਂ ਬਚਣੇ ਚਾਹੀਦੇ ਆ। ਜੇ ਮੱਕੀ ਚੋਂ ਘੱਟ ਬਚਦੇ ਨੇ ਪੂਰੇ ਕਰ ਦਿਓ ਫਿਰ, ਵੀ ਝੋਨੇ ਚੋਂ ਚਾਰ ਕਿੱਲਿਆਂ ਚੋਂ ਮੈਨੂੰ ਲੱਖ ਬਚ ਗਿਆ, ਮੱਕੀ ਨਾਲ ਮੈਨੂੰ ਅੱਸੀ ਹਜ਼ਾਰ ਬਚਿਆ, ਤੇ ਮੇਰਾ ਵੀਹ ਹਜ਼ਾਰ ਪੂਰਾ ਕਰ ਦਿਓ। ਜੇ ਵੀਹ ਹਜ਼ਾਰ ਪੂਰਾ ਨਹੀਂ ਕਰੋਗੇ ਤਾਂ ਫਿਰ ਮੈਂ ਮੈਂ ਅੱਠ ਦੇ ਅੱਠ ਅਗਲੀ ਵਾਰ ਫਿਰ ਝੋਨਾ ਲਾਊਂ। ਜੇ ਕਰ ਦੋਗੇ ਤਾਂ ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ, ਕਿੱਥੇ ਇੰਨਾ ਪਾਣੀ ਹੈ, ਕਿੱਥੇ ਸਪਰੇਆਂ ਨੇ ਇੰਨੀਆਂ, ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ। ਨਾਲੇ ਚੌਲ ਤਾਂ ਆਪਣੀ ਖੁਰਾਕ ਵੀ ਨਹੀਂ, ਦਸਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ ਮਹੀਨੇ ਬਾਅਦ, ਅਸੀਂ ਤਾਂ ਮੁਲਕ ਨੂੰ ਦਿੰਦੇ ਹਾਂ ਜੀ ਚੌਲ ਇਹ। ਸਾਡਾ ਤਾਂ ਪਾਣੀ ਵੀ ਥੱਲੋਂ ਧਰਤੀ ਚੋਂ ਖਤਮ ਹੋ ਗਿਆ, ਦੱਸੋ ਕੀ ਕਰੀਏ ਅਸੀਂ? ਸੋ ਇਹਦੇ ਵਾਸਤੇ ਮੈਂ ਕਿਹਾ ਸਿਰ ਜੋੜ ਕੇ ਬੈਠੋ, ਐਂ ਗੱਲਾਂ ਪਰਚੇ ਕਰ ਦਿਓ ਜੀ, ਆਹ ਕਰ ਦਿਓ ਜੀ, ਤੀਜੇ ਦਿਨ ਆਰਡਰ ਦੇ ਦਿੰਦੇ ਆ, ਇਹ ਐ ਨਹੀਂ ਹੋਣਾ।
ਅੱਗੇ ਵਧਦੇ ਹਾਂ ਤੇ ਉਧਰ ਗੈਂਗਸਟਰ ਤੋਂ ਅੱਤਵਾਦੀ ਬਣੇ ਅਰਸ਼ ਡੱਲਾ ਦੇ ਨੈਟਵਰਕ ਨੂੰ ਪੁਲਿਸ ਨੇ ਇੱਕ ਹੋਰ ਵੱਡਾ ਝਟਕਾ ਦਿੰਦਿਆਂ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਨੇ ਮਾਨਸਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਮਾਨਸਾ ਗ੍ਰਨੇਡ ਹਮਲੇ ਦੇ ਮੁੱਖ ਦੋਸ਼ੀ ਸ਼ਿਮਲਾ ਸਿੰਘ ਨੂੰ ਗ੍ਰਿਫਤਾਰ ਕਰਕੇ ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾ ਲਿਆ। ਸੋ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਨੇ ਅਰਸ਼ ਡੱਲਾ ਦੇ ਨਿਰਦੇਸ਼ਾਂ ਦੇ ਉੱਤੇ ਪੈਟਰੋਲ ਪੰਪ ਦੇ ਉੱਤੇ ਗ੍ਰਨੇਡ ਸੁੱਟਿਆ ਸੀ। ਸੋ ਜਾਣਕਾਰੀ ਦੇ ਅਨੁਸਾਰ ਛੱਬੀ ਅਤੇ ਸਤਾਈ ਅਕਤੂਬਰ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਮਾਨਸਾ ਦੇ ਸਿਰਸਾ ਰੋਡ ਸਥਿਤ ਜੀਓ ਦੇ ਪੈਟਰੋਲ ਪੰਪ ਸਟੇਸ਼ਨ ਦੇ ਉੱਤੇ ਹੈਂਡ ਗ੍ਰਨੇਡ ਹਮਲਾ ਕੀਤਾ ਗਿਆ ਅਤੇ ਧਮਾਕੇ ਤੋਂ ਬਾਅਦ ਪੈਟਰੋਲ ਪੰਪ ਦੇ ਮਾਲਕ ਨੂੰ ਇੱਕ ਵਿਦੇਸ਼ੀ ਮੋਬਾਈਲ ਨੰਬਰ ਤੋਂ ਧਮਕੀ ਭਰੀ ਕਾਲ ਵੀ ਆਈ ਸੀ, ਜਿਸ ਦੇ ਵਿੱਚ ਫੋਨ ਕਰਨ ਵਾਲੇ ਨੇ ਹਮਲੇ ਦੀ ਜ਼ਿੰਮੇਵਾਰੀ ਲਈ ਅਤੇ ਪੰਜ ਕਰੋੜ ਰੁਪਏ ਦੀ ਫਿਰੌਤੀ ਵੀ ਮੰਗੀ ਗਈ। ਸੋ ਉੱਥੇ ਹੀ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰਦਿਆਂ ਦੱਸਿਆ ਕਿ ਮੁਲਜ਼ਮ ਸ਼ਿਮਲਾ ਸਿੰਘ ਨੇ ਮਾਨਸਾ ਗ੍ਰਨੇਡ ਹਮਲੇ ਦੇ ਵਿੱਚ ਆਪਣੀ ਭੂਮਿਕਾ ਦਾ ਇਕਬਾਲ ਕਰਦਿਆਂ ਖੁਲਾਸਾ ਕੀਤਾ ਕਿ ਉਸਨੇ ਅੱਤਵਾਦੀ ਅਰਸ਼ ਡੱਲਾ ਦੇ ਨਿਰਦੇਸ਼ਾਂ ਦੇ ਉੱਤੇ ਗੜ੍ਹਸ਼ੰਕਰ ਇਲਾਕੇ ਤੋਂ ਇਹ ਗ੍ਰਨੇਡ ਹਾਸਲ ਕੀਤਾ ਸੀ। ਨਾਲ ਹੀ ਉਹਨਾਂ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਇਹ ਵੀ ਪਤਾ ਲੱਗਿਆ ਕਿ ਮੁਲਜ਼ਮ ਸ਼ਿਮਲਾ ਸਿੰਘ ਨੇ ਗੁਰਪ੍ਰੀਤ ਸਿੰਘ ਹਰੀ ਨੋ ਕਤਲ ਕਾਂਡ ਦੇ ਵਿੱਚ ਸ਼ਾਮਲ ਸ਼ੂਟਰਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਸੀ। ਸੋ ਇਸ ਮਾਮਲੇ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਵੱਲੋਂ ਜਤਾਈ ਗਈ ਹੈ।
ਮਾਨਯੋਗ ਡੀਜੀਪੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਸਾ ਦੇ ਇੱਕ ਪੈਟਰੋਲ ਪੰਪ ਤੇ ਛੱਬੀ ਸਤਾਈ ਅਕਤੂਬਰ ਕੀ ਰਾਤ ਨੂੰ ਡੇਢ ਵਜੇ ਹੋਏ ਹੈਂਡ ਗ੍ਰੇਨੇਡ ਬਲਾਸਟ ਤੇ ਉਹਦੇ ਬਾਅਦ में ਨੈਕਸਟ ਡੇ ਪੰਜ ਕਰੋੜ ਕੀ ਫਿਰੌਤੀ ਮੰਗਣੇ ਕੇ ਕੇਸ ਨੂੰ ਸੀਆਈਏ ਬਠਿੰਡਾ ਔਰ ਮਾਨਸਾ ਪੁਲਿਸ ਵੱਲੋਂ ਟਰੇਸ ਕਰਕੇ ਔਰ ਉਸਕੇ ਦੋਸ਼ੀ ਨੂੰ ਅਰੈਸਟ ਕਰਨ ਦੇ ਵਿੱਚ ਸਫਲਤਾ ਮਿਲੀ ਹੈਗੀ। ਛੱਬੀ ਸਤਾਈ ਅਕਤੂਬਰ ਕੀ ਰਾਤ ਨੂੰ ਜੋ ਮਾਨਸਾ ਅ, ਸਰਦੂਲਗੜ੍ਹ ਰੋਡ ਹੈਗਾ, ਉੱਥੇ ਮਾਨਸਾ ਪੈਟਰੋ ਇੱਕ ਪੈਟਰੋਲ ਪੰਪ ਹੈਗਾ, ਉੱਥੇ ਡੇਢ ਵਜੇ ਧਮਾਕਾ ਹੁੰਦਾ ਹੈ। ਉਹਦੇ ਬਾਅਦ में ਨੈਕਸਟ ਡੇ उसके ਮਾਲਿਕ ਨੂੰ ਜੋ ਪੰਜ ਕਰੋੜ की धमकी आई ਸੀ, उसके बाद में दोनों टीमों ने जॉइंटली उसी टाइम से प्रॉम्प्टली एक्शन करते हुए और टेक्निकली एनालिसिस करके इस केस ਨੂੰ ਟਰੇਸ ਕਰਨ ਦੇ ਵਿੱਚ ਸਫਲਤਾ ਮਿਲੀ ਹੈਗੀ। ਇਹ ਇੱਕ ਕੈਨੇਡਾ ਬੇਸਡ ਅਰਸ਼ਦੀਪ ਸਿੰਘ ਉਰਫ ਅਰਸ਼ ਡੱਲਾ का एक ਵੈਲ ਕੋਆਰਡੀਨੇਟਡ ਟੈਰਰ ਮੋਡਿਊਲ ਹੈਗਾ, ਜਿਸ ਨੂੰ ਪਰਦਾਫਾਸ਼ ਕੀਤਾ ਗਿਆ ਹੈ। ਉਸਕਾ ਜੋ ਮੇਨ ਕੀ ਆਪਰੇਟਿਵ ਹੈਗਾ ਸਿਮਲਾ ਸਿੰਘ, ਜੋ ਇੱਥੇ ਮਾਨਸਾ ਦੇ ਘਰਾਂਗਣਾ ਪਿੰਡ ਦਾ ਰਹਿਣ ਵਾਲਾ ਹੈਗਾ, ਉਸ ਨੂੰ ਅਸੀਂ ਅਰੈਸਟ ਕੀਤਾ ਹੈਗਾ। इसकी जो प्रिलिमिनरी इन्वेस्टिगेशन में ਹੁਣ ਤੱਕ ਜੋ ਸਾਹਮਣੇ ਆਇਆ ਹੈਗਾ, ਇਸਨੇ ਜੋ ਇਹ ਹੈਂਡ ਗ੍ਰੇਨੇਡ ਹੈ, ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਗੜਸ਼ੰਕਰ ਏਰੀਆ ਤੋਂ ਇਹ ਲੈ ਕੇ ਆਇਆ ਸੀ और इसने उसके बाद में इस घटना को अंजाम ਦਿੱਤਾ ਹੈਗਾ। इसका प्रीवियस क्रिमिनल रिकॉर्ड भी हैगा। अभी जो ਲਾਸਟ ਮੰਥ ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਨਾਵ का जो ਮਰਡਰ ਕੇਸ ਹੋਇਆ ਸੀ, उसके जो ਮੇਨ ਸ਼ੂਟਰ ਸੀ ਨਵਜੋਤ ਸਿੰਘ ਔਰ ਅਨਮੋਲ ਸਿੰਘ, ਉਹਨਾਂ ਨੇ ਇਸਨੇ उनको भी ਲੌਜਿਸਟਿਕ ਸਪੋਰਟ ਮਾਨਸਾ ਦੇ ਵਿੱਚ ਦਿਆ ਸੀ। इसके अलावा इसने एक उत्तराखंड ਦੇ ਵਿੱਚ ਹਰਨਾਮ ਸਿੰਘ का एक ਮਰਡਰ करने का इसको ਟਾਰਗੇਟ दिया ਗਿਆ ਸੀ ਅਰਸ਼ ਡੱਲਾ ਵੱਲੋਂ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ, लेकिन वो इसका मॉड्यूल सफल नहीं हो पाया ਸੀ। उसके बाद में ਕਾਊਂਟਰ ਇੰਟੈਲੀਜੈਂਸ ਬਠਿੰਡਾ की टीम ने चौबीस अप्रैल दो हज़ार तेईस को इसको तीन पिस्टल के साथ अरेस्ट ਕੀਤਾ ਸੀ। तो इसका ਪਾਸਟ ਕ੍ਰਿਮੀਨਲ ਰਿਕਾਰਡ ਹੈਗਾ। ਜੋ ਸਾਡੀ ਐਫ ਆਈ ਆਰ ਹੈਗੀ, ਉਹਦੇ ਵਿੱਚ ਅ, ਧਾਰਾ ਤਿੰਨ ਸੌ ਅੱਠ, ਤਿੰਨ ਸੌ ਇਕਵੰਜਾ B N S, ਤਿੰਨ ਐਕਸਪਲੋਸਿਵ ਐਕਟ ਔਰ ਦਸ ਯੂਆਪਾ ਐਕਟ ਕੇ ਤਹਿਤ ਪਰਚਾ ਰਜਿਸਟਰ ਕੀਤਾ ਗਿਆ ਸੀ। तो ये punjab ਪੁਲਿਸ की जो ਕੈਨੇਡਾ ਬੇਸਡ ਟੈਰਰਿਸਟ ਅਰਸ਼ ਡੱਲਾ का जो मॉड्यूल है, ਉਸ ਨੂੰ ਪਰਦਾਫਾਸ਼ ਕਰਕੇ ਬਹੁਤ ਬੜੀ ਸਫਲਤਾ ਹਾਸਿਲ ਕੀਤੀ ਹੈ ਕਿ punjab ਪੁਲਿਸ ਨੇ।
ਅੱਗੇ ਵਧਦੇ ਹਾਂ, ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੰਟਰਫੇਥ ਗਲੋਬਲ ਕਾਨਫਰੰਸ ਕਰਵਾਈ ਜਾ ਰਹੀ ਹੈ ਅਤੇ ਇਸ ਕਾਨਫਰੰਸ ਤੋਂ ਪਹਿਲਾਂ ਸਾਰੇ ਹੀ ਧਰਮਾਂ ਦੇ ਮੁੱਖ ਆਗੂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਸੋ ਦੱਸ ਦਈਏ ਕਿ ਇਸ ਕਾਨਫਰੰਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੋਂ ਇਲਾਵਾ ਵੱਖ-ਵੱਖ ਦੇਸ਼ਾਂ ਤੋਂ ਆਏ ਸਾਰੇ ਹੀ ਧਰਮਾਂ ਦੇ ਆਗੂ ਸਾਹਿਬਾਨ ਹਾਜ਼ਰ ਸਨ ਅਤੇ ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਸੋ ਇਸ ਮੌਕੇ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਕਾਨਫਰੰਸ ਦੇ ਵਿੱਚ ਸਾਰੇ ਹੀ ਧਰਮਾਂ ਦੇ ਆਗੂ ਪਹੁੰਚੇ ਨੇ। ਉਹਨਾਂ ਨੇ ਕਿਹਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਭ ਦਾ ਸਾਂਝਾ ਅਸਥਾਨ ਹੈ ਤੇ ਇਸ ਦੇ ਉੱਤੇ ਮਾਨਵਤਾ ਦਾ ਉਦੇਸ਼ ਦਿੱਤਾ ਜਾਂਦਾ ਹੈ ਅਤੇ ਅਸੀਂ ਅਮਨ ਤੇ ਸ਼ਾਂਤੀ ਦੇ ਪੁਜਾਰੀ ਹਾਂ। ਉਹਨਾਂ ਦਾ ਕਹਿਣਾ ਹੈ ਕਿ ਮੰਦਰਾਂ ਅਤੇ ਮਸਜਿਦਾਂ ਦੇ ਵਿੱਚ ਹਮਲੇ ਕਰਨੇ ਸਾਡੀ ਵਿਰਾਸਤ ਨਹੀਂ ਹੈ ਤੇ ਇਹੀ ਸਾਰੀਆਂ ਗੱਲਾਂ ਸਾਂਝੀਆਂ ਕਰਨ ਦੇ ਲਈ ਇਹਨਾਂ ਸਾਰੇ ਹੀ ਧਰਮਾਂ ਦੇ ਮੁੱਖ ਆਗੂਆਂ ਨੂੰ ਬੁਲਾਇਆ ਗਿਆ। ਉਹਨਾਂ ਕਿਹਾ ਕਿ ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਵਿਰਾਸਤ ਦਿੱਤੀ ਹੈ ਤੇ ਸ਼ਾਂਤੀ ਦਾ ਪਾਠ ਪੜ੍ਹਾਇਆ ਤੇ ਉਹ ਵਿਰਾਸਤ ਕਿਸੇ ਵੀ ਧਾਰਮਿਕ ਸਥਾਨਾਂ ਦੇ ਉੱਤੇ ਹਮਲਾ ਕਰਨਾ ਨਹੀਂ ਸਿਖਾਉਂਦੀ। ਉਹਨਾਂ ਕਿਹਾ ਕਿ ਸਾਡੇ ਖਿਲਾਫ ਇੱਕ ਵਿਰਤਾਂਤ ਸਿਰਜਿਆ ਜਾ ਰਿਹਾ ਹੈ ਅਤੇ ਅਸੀਂ ਉਸ ਵਿਰਤਾਂਤ ਦੇ ਖਿਲਾਫ ਹਾਂ ਤੇ ਇਸੇ ਕਰਕੇ ਹੀ ਸਾਰੇ ਧਰਮਾਂ ਦੇ ਆਗੂਆਂ ਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੇ ਨਾਲ ਹੀ ਸਿੱਖ ਇਤਿਹਾਸ ਅਤੇ ਜੋ ਸਾਡੀ ਵਿਰਾਸਤ ਹੈ ਉਸ ਬਾਰੇ ਜਾਣੂ ਕਰਵਾਇਆ ਗਿਆ। ਇਸ ਮੌਕੇ ਬ੍ਰਹਮਾ ਕੁਮਾਰੀ ਸਿਸਟਰ ਹੁਸੈਨ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਧਰਮਾਂ ਨੂੰ ਜੋੜਿਆ ਅਤੇ ਅੱਜ ਵਿਸ਼ਵ ਭਰ ਦੇ ਵਿੱਚ ਹਰ ਇੱਕ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ।
ਅ, ਜਲੰਧਰ ਦੇ ਕੋਲ ਇੱਕ ਸਥਾਨ ਹੈ, ਉੱਥੇ ਇੰਟਰਫੇਥ ਕਾਨਫਰੰਸ ਜਿਹੜੀ ਹੈ ਉਹ ਹੋ ਰਹੀ ਹੈ। ਉਹਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਨੇ ਅ, ਪ੍ਰਤੀਨਿਧ ਕਰਨ ਵਾਲੇ ਜਿਹੜੇ ਧਰਮ ਆਗੂ ਜਿਹੜੇ ਨੇ ਉਹ ਬੁਲਾਏ ਗਏ ਨੇ। ਅ, ਉਹਦੇ ਵਿੱਚ ਹਿੰਦੂ ਧਰਮ ਦੇ ਸਵਾਮੀ ਚੇਤਾਨੰਦ ਜੀ, ਅ, ਉਹਨਾਂ ਦੀ ਰਾਤ ਫਲਾਈਟ ਜਿਹੜੀ ਹੈ ਉਹ ਅੰਮ੍ਰਿਤਸਰ ਤੋਂ ਵਾਪਸ ਚਲੀ ਗਈ ਹੈ, ਉਹ ਆ ਰਹੇ ਨੇ। ਤੇ ਇਸੇ ਤਰ੍ਹਾਂ ਜੈਨ ਮੁਨੀ, ਇਸੇ ਤਰ੍ਹਾਂ ਹੀ ਇਸਲਾਮ ਦੇ ਜਿਹੜੇ ਅ, ਪ੍ਰਤੀਨਿਧ ਕਰਦੇ ਨੇ ਅ, ਸ਼ਾਹੀ ਇਮਾਮ ਅ, ਔਰ ਬ੍ਰਹਮਾ ਕੁਮਾਰੀਆਂ ਵੱਲੋਂ ਜੀ, ਔਰ ਯਹੂਦੀ ਧਰਮ ਵੱਲੋਂ ਇਜ਼ਰਾਈਲ ਤੋਂ ਆਏ ਨੇ ਔਰ ਇੱਕ, ਅ, ਈਸਾਈ ਈਸਾਈ ਧਰਮ ਤੋਂ ਆਏ ਨੇ। ਇਹ ਉੱਥੇ ਇੰਟਰਫੇਥ ਕਾਨਫਰੰਸ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ ਔਰ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਜਿਹੜੇ ਆ ਜ਼ਰੂਰ ਕਰੋ, ਕਿਉਂਕਿ ਅਸੀਂ ਇਹ ਅ, ਦੱਸਣਾ ਚਾਹੁੰਦੇ ਹਾਂ ਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਇਹ ਸਭਨਾਂ ਦਾ ਸਾਂਝਾ ਸਥਾਨ ਹੈ ਔਰ ਇੱਥੋਂ ਮਾਨਵਤਾ ਦਾ ਉਪਦੇਸ਼ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਔਰ ਅਸੀਂ ਅਮਨ ਦੇ ਪੁਜਾਰੀ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਮੰਦਰਾਂ ਜਾਂ ਮਸਜਿਦਾਂ ਦੇ ਉੱਤੇ ਹਮਲੇ ਕਰਨੇ ਸਾਡੀ ਵਿਰਾਸਤ ਨਹੀਂ ਹੈ। ਔਰ ਅਸੀਂ ਇਹ ਦੱਸਣ ਵਾਸਤੇ ਅੱਜ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਕਿ ਅਸੀਂ ਕਿਸੇ ਕਿਸਮ ਦੀ ਜਿਹੜੀ ਹੈ ਉਪਦਰਵ ਜਾਂ ਹੁੱਲੜਬਾਜ਼ੀ ਦੇ ਵਿੱਚ ਅਸੀਂ ਯਕੀਨ ਨਹੀਂ ਕਰਦੇ। ਅਸੀਂ ਵੀ ਜਿਹੜਾ ਹੈ ਸ਼ਾਂਤੀ ਦਾ ਪਾਠ ਸਾਨੂੰ ਗੁਰਬਾਣੀ ਨੇ ਪੜ੍ਹਾਇਆ, ਸਾਨੂੰ ਸਿੱਖ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਵਿਰਾਸਤ ਦਿੱਤੀ ਹੈ ਔਰ ਉਹ ਵਿਰਾਸਤ ਜਿਹੜੀ ਹੈ ਕਿਸੇ ਵੀ ਧਰਮ ਦੇ ਲੋਕਾਂ ਦੇ ਉੱਤੇ, ਕਿਸੇ ਧਰਮ ਦੇ ਧਾਰਮਿਕ ਸਥਾਨਾਂ ਦੇ ਉੱਤੇ ਹਮਲਾ ਕਰਨਾ ਜਿਹੜਾ ਹੈ ਉਹ ਨਹੀਂ ਸਿਖਾਉਂਦੀ। ਸਾਡੇ ਖਿਲਾਫ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਔਰ ਅਸੀਂ ਉਸ ਬਿਰਤਾਂਤ ਦੇ ਜਿਹੜਾ ਖਿਲਾਫ ਹੈ ਔਰ ਇਹਨਾਂ ਦਾ ਅਸੀਂ ਸਾਥ ਚਾਹੁੰਦੇ ਹਾਂ ਕਿ ਜੋ ਸਾਡੇ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਤੇ ਉਹਦੇ ਵਿੱਚ ਸਾਰੇ ਧਰਮ ਜਿਹੜੇ ਨੇ, ਧਰਮ ਦੇ ਆਗੂ ਜਿਹੜੇ ਨੇ, ਸਾਡੀ ਉਸ ਬਿਲਕੁਲ ਸਾਡੀ ਜਿਹੜੀ ਹੈ ਬਿਲਕੁਲ ਸਹਾਇਤਾ ਜਿਹੜੀ ਹੈ ਉਹ ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਉਹਨੂੰ ਹੋਰ ਬੁਲੰਦ ਕਰੋ। ਅਸੀਂ ਇਸ ਮਕਸਦ ਲਈ ਅੱਜ ਇਹਨਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ ਨੇ ਔਰ ਇੱਥੋਂ ਦੀਆਂ ਪਰੰਪਰਾਵਾਂ, ਮਰਿਆਦਾਵਾਂ, ਇੱਥੋਂ ਦੇ ਜਿਹੜੇ ਇਤਿਹਾਸ, ਇੱਥੋਂ ਦੀ ਵਿਰਾਸਤ, ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ। ਔਰ ਮੈਂ ਇਹਨਾਂ ਸਾਰਿਆਂ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਆਏ ਬੁਲੰਦਪੁਰ ਨੇ, ਲੇਕਿਨ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਨੇ। ਔਰ ਅਸੀਂ ਇਹਨਾਂ ਨੂੰ ਬੁਲਾਇਆ ਕਿ ਆ ਕੇ ਦੇਖੋ ਕਿ ਅਸੀਂ ਇੱਥੇ ਕਿਸ ਤਰ੍ਹਾਂ ਦਾ ਸਾਡਾ ਫਲਸਫਾ ਹੈ, ਕਿਸ ਤਰ੍ਹਾਂ ਦੀ ਸਾਡੀ ਵਿਚਾਰਧਾਰਾ ਹੈ ਔਰ ਇਹ ਮਨੁੱਖਵਾਦੀ ਵਿਚਾਰਧਾਰਾ ਹੈ, ਮਾਨਵਵਾਦੀ ਵਿਚਾਰਧਾਰਾ ਹੈ। ਇੱਥੇ ਭੇਦ ਕਰਨਾ ਨਹੀਂ ਸਿਖਾਇਆ ਜਾਂਦਾ, ਇੱਥੇ ਵੱਖਵਾਦ ਨਹੀਂ ਸਿਖਾਇਆ ਜਾਂਦਾ। ਔਰ ਇਹਨਾਂ ਨੇ ਆ ਕੇ ਇਹ ਸਾਡੀਆਂ ਪਰੰਪਰਾਵਾਂ, ਸਾਡੇ ਇਤਿਹਾਸ ਨੂੰ ਸਮਝਿਆ। ਮੈਂ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ।
ਜੋ ਨਰਿੰਦਰ ਮੋਦੀ ਨੂੰ ਸਮਝਣ ਦੀ ਲੋੜ ਹੈ, ਜਿਨ੍ਹਾਂ ਨੇ ਇਲਜ਼ਾਮ ਲਾਇਆ, ਦੋਸ਼ ਲਾਇਆ।
ਬਿਲਕੁਲ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ।
मेरा नाम हुसैन बहन है और हम ब्रह्मा कुमारीज में यही बिलीव करते हैं कि हम सब एक परमात्मा की संतान हैं और गुरु नानक साहब जी ने वो पहले इंटरफेथ लीडर हैं जिन्होंने सब धर्मों को जोड़ा है। और आज अगर हम विश्व को देखते हैं तो विश्व में भाई भाई की दृष्टि होना बहुत ज़रूरी है। अगर मैं आपको अपना भाई नहीं समझूंगी तो मैं जंग कैसे रोक सकती हूँ? अगर हम एक दूसरे को भाई भाई की दृष्टि से देखेंगे, हर एक को अपना मानेंगे, हर एक मेरा है और हम उसके हैं, तभी इस दुनिया में हम शांति और अमन को ला सकते हैं। और हम सब मिलके धर्म को छोड़ के आत्मिक धर्म, शांति के धर्म और एक परमात्मा से जुड़ेंगे। यही हमारी प्रयास है, यही हमारी कामना है। ओम शांति।
ਅੱਗੇ ਵਧਦੇ ਹਾਂ ਤੇ ਉਧਰ ਬੀਤੀ ਸ਼ਾਮ ਮੁੱਖ ਮੰਤਰੀ ਧਮਕ ਬੇਸ ਵਾਲਾ ਦੀ ਪੁਲਿਸ ਕਰਮਚਾਰੀਆਂ ਵੱਲੋਂ ਕੀਤੀ ਗਈ ਕੁੱਟਮਾਰ ਸੰਬੰਧੀ ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਅਤੇ ਜਿਸ ਤੋਂ ਬਾਅਦ ਉਕਤ ਪੁਲਿਸ ਮੁਲਾਜ਼ਮਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਸੋ ਵੀਡੀਓ ਦੇ ਵਿੱਚ ਦਿਖਾਈ ਦਿੱਤਾ ਹੈ ਕਿ ਕਿਵੇਂ ਪੁਲਿਸ ਵੱਲੋਂ ਮੁੱਖ ਮੰਤਰੀ ਧਮਕ ਬੇਸ ਵਾਲੇ ਨੂੰ ਕੇਸਾਂ ਤੋਂ ਫੜ ਕੇ ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਆਗੂ ਗੁਰਚਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਸੀ, ਜਿੱਥੇ ਉਹਨਾਂ ਨੇ ਇਸ ਘਟਨਾ ਦੀ ਨਿੰਦਾ ਕੀਤੀ ਤੇ ਉਕਤ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਸੋ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਦੀ ਇੱਕ ਰਹਿਣ ਵਾਲੀ ਇੱਕ ਮਹਿਲਾ ਨੇ ਇੱਕ ਸੌ ਬਾਰਾਂ ਨੰਬਰ ਕੰਟਰੋਲ ਰੂਮ ਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਮੁੱਖ ਮੰਤਰੀ ਧਮਕ ਬੇਸ ਆਲਾ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਅਤੇ ਘਰ ਦੀ ਭੰਨ ਤੋੜ ਵੀ ਉਸ ਵੱਲੋਂ ਕੀਤੀ ਗਈ, ਜਿਸ ਸੰਬੰਧੀ ਸ਼ਿਕਾਇਤ ਮਿਲਣ ਤੋਂ ਬਾਅਦ ਪੈਟਰੋਲਿੰਗ ਡਿਊਟੀ ਦੇ ਉੱਤੇ ਤਾਇਨਾਤ ਏਐਸਆਈ ਗੁਰਭੇਜ ਸਿੰਘ ਅਤੇ ਏਐਸਆਈ ਸੁਖਵਿੰਦਰ ਸਿੰਘ ਇਸ ਮਾਮਲੇ ਦੀ ਜਾਂਚ ਸੰਬੰਧੀ ਪਿੰਡ ਦੀਨੇਵਾਲ ਵਿਖੇ ਪੁੱਜੇ ਸਨ। ਸੋ ਦੋਸ਼ ਇਹ ਹੈ ਕਿ ਮੁੱਖ ਮੰਤਰੀ ਧਮਕ ਬੇਸ ਵਾਲੇ ਨੇ ਪੁਲਿਸ ਪਾਰਟੀ ਦੇ ਉੱਤੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਉਸ ਦੇ ਨਾਲ ਧੱਕਾ ਮੁੱਕੀ ਜ਼ਰੂਰ ਕੀਤੀ ਗਈ। ਸੋ ਗਲ ਪੈਣ ਤੋਂ ਬਾਅਦ ਪੁਲਿਸ ਕਰਮਚਾਰੀਆਂ ਨੇ ਉਸ ਨੂੰ ਬਾਲਾਂ ਤੋਂ ਫੜ ਕੇ ਮਾਰ ਕੁੱਟ ਕਰਨੀ ਸ਼ੁਰੂ ਕਰ ਦਿੱਤੀ। ਸੋ ਇਹ ਦੋਸ਼ ਨੇ ਜਿਹੜੇ ਧਮਕ ਬੇਸ ਮੁੱਖ ਮੰਤਰੀ ਵੱਲੋਂ ਪੁਲਿਸ ਦੇ ਉੱਤੇ ਲਾਏ ਗਏ ਸਨ ਅਤੇ ਇਸ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਮੁਖੀ ਸਬ ਇੰਸਪੈਕਟਰ ਬਲਜਿੰਦਰ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਧਮਕ ਬੇਸ ਆਲਾ ਦੇ ਖਿਲਾਫ ਪਿੰਡ ਦੀਆਂ ਦੋ ਹੋਰ ਔਰਤਾਂ ਵੱਲੋਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸਨ, ਜਿਸ ਦੇ ਵਿੱਚ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਗਾਏ ਗਏ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਜਾਰੀ ਹੈ। ਸੋ ਦੂਜੇ ਪਾਸੇ ਮੁੱਖ ਮੰਤਰੀ ਧਮਕ ਬੇਸ ਆਲਾ ਦਾ ਵੀ ਬਿਆਨ ਸਾਹਮਣੇ ਆਇਆ ਸੀ, ਜਿੱਥੇ ਉਹਨਾਂ ਨੇ ਆਪਣੇ ਕੇਸਾਂ ਦੀ ਹੋਈ ਬੇਅਦਬੀ ਸੰਬੰਧੀ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇੱਦਾਂ ਵਾ ਮੈਨੂੰ ਵਾਹਵਾ ਧੂਇਆ ਧਾਇਆ। ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ। ਹਾਂਜੀ, ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ। ਹਾਂਜੀ, ਪੁਲਿਸ ਦੇ ਉਹਨਾਂ ਗਵ- ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ, ਆਉਂਦਿਆਂ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ। ਹਾਂਜੀ, ਥਾਣੇ ਲੈ ਗਏ, ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲਿਆ ਗਏ, ਆਪਣਾ ਘਰ ਦਾ ਬੰਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਸ਼ਲ ਮੀਡੀਆ ਤੇ ਇੱਕ ਬੜੀ ਮਾੜੀ ਤਸਵੀਰ ਦੇਖਣ ਵਿੱਚ ਆਈ। ਇੱਕ ਨੌਜਵਾਨ ਜਿਹੜਾ ਛੋਟੀ ਉਮਰ ਦਾ ਹੀ ਆ, ਉਹ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਦੇ ਨਾਮ ਦੇ ਨਾਲ ਮਸ਼ਹੂਰ ਆ। ਉਸ ਨੂੰ ਪੁਲਿਸ ਦੇ ਦੋ ਜਿਹੜੇ ਆ ਲੋਕ ਆ, ਇੱਕ ਥਾਣੇਦਾਰ ਤੇ ਇੱਕ ਉਹਦਾ ਸਹਾਇਕ, ਉਸ ਦੀ ਬਹੁਤ ਮਾੜੀ ਤਰ੍ਹਾਂ ਕੁੱਟਮਾਰ ਕਰ ਰਹੇ ਆ। ਤੇ ਉਹ ਇਸ ਗੱਲ ਲਈ ਜਿੱਥੇ ਰੱਬ ਦਾ ਨਾਮ ਜਪਦਾ ਵਾ ਤੇ ਉੱਥੇ ਉਹ ਮਿੰਨਤ ਤਰਲਾ ਵੀ ਕਰਦਾ ਕਿ ਮੈਨੂੰ ਛੱਡ ਦਿਓ, ਪਰ ਜਿਸ ਤਰ੍ਹਾਂ ਦੀ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੀ ਦਸਤਾਰ ਲਾਹੀ ਗਈ, ਉਹਦੇ ਕੇਸ ਖੋਹੇ ਗਏ, ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਮਾੜੀ ਤਸਵੀਰ ਆ। ਇਹ ਅਸੀਂ ਇਹ ਸਮਝਦੇ ਹਾਂ ਕਿ ਕਾਨੂੰਨ ਕੀ ਇਸ ਤਰ੍ਹਾਂ ਦੀ ਕਿਸੇ ਨੂੰ ਇਜਾਜ਼ਤ ਦਿੰਦਾ? ਜਿਹੜਾ ਕੁਛ ਇਹ ਵਾਪਰਿਆ, ਇਸ Punjab ਦੇ ਧਰਤੀ ਦੇ ਉੱਤੇ ਭਾਵੇਂ ਕਿਤੇ ਵੀ ਵਾਪਰੇ ਤੇ ਸਾਡੇ ਮਨ ਦੇ ਅੰਦਰ ਬੜਾ ਵੱਡਾ ਦੁੱਖ ਹੁੰਦਾ। ਸੋ ਜਿਸ ਤਰ੍ਹਾਂ ਦੀ ਉਹਦੇ ਨਾਲ ਰਵੱਈਆ ਤੇ ਵਤੀਰਾ ਪੁਲਿਸ ਵੱਲੋਂ ਕੀਤਾ ਜਾ ਰਿਹਾ, ਇਹ ਇੱਕ ਵੱਡਾ ਸਵਾਲ ਹੈ, ਜਿਹਦੇ ਲਈ ਮੈਂ ਇਹ ਸਮਝਦਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੀ ਆ, ਇਸ ਗੱਲ ਲਈ ਉਹਨਾਂ ਨੂੰ ਜਵਾਬ ਦੇਣਾ ਪਏਗਾ। ਕਾਰਨ ਕੀ ਹੈ, ਕੀ ਨਹੀਂ ਹੈ, ਇਸ ਗੱਲ ਦੇ ਵਿੱਚ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ, ਪਰ ਜਿਸ ਤਰ੍ਹਾਂ ਦੀ ਵਿਹਾਰ ਪੁਲਿਸ ਕਰ ਰਹੀ ਆ, ਇਸ ਤਰ੍ਹਾਂ ਦਾ ਅਧਿਕਾਰ ਕਿਸੇ ਵੀ ਪੁਲਿਸ ਕੋਲੇ ਕਿਸੇ ਵੀ ਜਿਹੜਾ ਜੁਰਮ ਕਰਨ ਵਾਲਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰਨ ਵਾਲਾ ਉਸ ਦੇ ਲਈ ਨਹੀਂ ਵਰਤਿਆ ਜਾ ਸਕਦਾ। ਸੋ ਇਸ ਗੱਲ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਚਾਹਾਂਗੇ ਕਿ ਸਰਕਾਰ ਤੁਰੰਤ ਇਸ ਮਾਮਲੇ 'ਚ ਦਖਲ ਦੇ ਕੇ ਆਪਣੇ ਆਪ ਦੇ ਵਿੱਚ ਜਿਹੜੀ ਆ ਸਿੱਖ ਆਵਾਮ ਦੇ ਅੰਦਰ ਜਿਹੜੀ ਮਨ 'ਤੇ ਚੋਟ ਲੱਗੀ ਆ, ਇਸ ਦਾ ਜਿਹੜਾ ਬਣਦਾ ਜਵਾਬ ਜ਼ਰੂਰ ਦੇਵੇ।
ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜੀ, ਉਹ ਧਰਮਪ੍ਰੀਤ ਸਿੰਘ ਏਲੀਅਸ ਮੁੱਖ ਮੰਤਰੀ ਦੀ ਹੋਈ ਆ। ਇਹ ਪਿੰਡ ਦੀਨੇਵਾਲ ਦੀ ਆ। ਇਹ ਪਿੰਡ ਦੇ ਵਿੱਚੋਂ ਤਿੰਨ ਜਣਿਆਂ ਨੇ ਕੰਪਲੇਂਟ ਕੀਤੀ ਸੀ ਇੱਕ ਸੌ ਬਾਰਾਂ ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਆ। ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਤੇ ਇਹ ਪੈਂਦੀ ਸੱਟੇ ਪੁਲਿਸ ਪਾਰਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾਹ ਦਿੱਤੀ। ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਓਨੀ ਪੇਸ਼ ਕੀਤੀ ਜਾ ਰਹੀ ਆ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਆ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ। ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆ ਦਿੱਤੀ ਜਾਊ।
ਅੱਗੇ ਵਧਦੇ ਤੇ ਉਧਰ ਮੋਟਰਸਾਈਕਲ ਦੇ ਪਿੱਛੇ ਬੈਠੀਆਂ ਔਰਤਾਂ ਨੇ ਜਿਹੜੀਆਂ ਹੁਣ ਸਾਵਧਾਨ ਹੋ ਜਾਣ, ਕਿਉਂਕਿ ਮੋਟਰਸਾਈਕਲ ਦੇ ਪਿੱਛੇ ਬੈਠੀਆਂ ਔਰਤਾਂ ਦੀ ਚੁੰਨੀ ਟਾਇਰ ਦੇ ਵਿੱਚ ਆ ਸਕਦੀ ਹੈ, ਜਿਸ ਦੇ ਨਾਲ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਸੋ ਅਜਿਹਾ ਹੀ ਮਾਮਲਾ ਅਬੋਹਰ ਦੇ ਅਧੀਨ ਪੈਂਦੇ ਪਿੰਡ ਢਿੰਗਾਵਾਲੀ ਤੋਂ ਸਾਹਮਣੇ ਆਇਆ, ਜਿੱਥੇ ਮੋਟਰਸਾਈਕਲ ਦੇ ਟਾਇਰ ਦੇ ਵਿੱਚ ਚੁੰਨੀ ਆਉਣ ਕਰਕੇ ਔਰਤ ਦੇ ਗੰਭੀਰ ਸੱਟਾਂ ਲੱਗ ਗਈਆਂ, ਜਿਸ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਸੋ ਜਾਣਕਾਰੀ ਦਿੰਦਿਆਂ ਸਰਕਾਰੀ ਹਸਪਤਾਲ ਦੇ ਵਿੱਚ ਤਾਇਨਾਤ ਨਰਸ ਸਟਾਫ ਇਨਸਾਫ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੇ ਕੋਲ ਪਿੰਡ ਢਿੰਗਾਵਾਲੀ ਤੋਂ ਕੁੰਤਾ ਰਾਣੀ ਧਰਮ ਪਤਨੀ ਸ਼ਿਵਕਰਨ ਦਾਖਲ ਹੋਈ ਸੀ, ਜੋ ਕਿ ਆਪਣੇ ਪਤੀ ਦੇ ਨਾਲ ਪਿੰਡ ਸ਼ੇਰਗੜ੍ਹ ਦੇ ਵਿੱਚ ਇੱਕ ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ ਕਿ ਅਚਾਨਕ ਔਰਤ ਦੀ ਚੁੰਨੀ ਮੋਟਰਸਾਈਕਲ ਦੇ ਟਾਇਰ ਦੇ ਵਿੱਚ ਆਉਣ ਕਰਕੇ ਸੜਕ ਦੇ ਉੱਤੇ ਡਿੱਗਣ ਕਾਰਨ ਗੰਭੀਰ ਸੱਟਾਂ ਲੱਗ ਗਈਆਂ। ਉਹਨਾਂ ਨੇ ਦੱਸਿਆ ਕਿ ਔਰਤ ਕਰੀਬ ਚਾਰ ਮਹੀਨਿਆਂ ਦੀ ਗਰਭਵਤੀ ਹੈ ਤੇ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਹੁਣ ਉਸ ਨੂੰ ਫਰੀਦਕੋਟ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ। ਨਾਲ ਹੀ ਇਸ ਡਾਕਟਰ ਵੱਲੋਂ ਸਾਰੀਆਂ ਹੀ ਮਹਿਲਾਵਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਮੋਟਰਸਾਈਕਲ ਦੇ ਪਿੱਛੇ ਬੈਠਿਆਂ ਆਪਣੀ ਚੁੰਨੀ ਦਾ ਜ਼ਰੂਰ ਧਿਆਨ ਰੱਖਣ ਤਾਂ ਜੋ ਅਜਿਹੇ ਹਾਦਸੇ ਦੁਬਾਰਾ ਨਾ ਵਾਪਰ ਸਕਣ।
ਹਾਂਜੀ, ਇੱਕ ਲੇਡੀ ਆਈ ਸਾਡੇ ਕੋਲ, ਕੁੰਤਾ ਰਾਣੀ, ਵਾਈਫ ਆਫ ਸ਼ਿਵਕਰਨ, ਟਿੰਗਾ ਵਾਲੀ ਤੋਂ ਟਿੰਗਾ ਤੋਂ ਸ਼ੇਰਗੜ੍ਹ ਉਹ ਮੈਰਿਜ ਤੇ ਜਾ ਰਹੇ ਸੀ ਬਾਈਕ ਤੇ। ਜਦੋਂ ਬਾਈਕ ਤੇ ਜਾ ਰਹੇ ਸੀ, ਰਸਤੇ ਬਾਈਕ ਤੇ ਦਾ ਟਾਇਰ ਹੈ, ਉਹਦੇ ਵਿੱਚ ਉਹਨਾਂ ਦੀ ਚੁੰਨੀ ਆ ਗਈ, ਜਿਹਦੇ ਕਰਕੇ ਉਹਨਾਂ ਦੇ ਗਲੇ 'ਚ ਫਸ ਗਈ ਤੇ ਉਹਨਾਂ ਦੇ ਕਾਫੀ ਚੋਟਾਂ ਲੱਗੀਆਂ।
ਉਹ ਲ- ਜਿਹੜੀ ਲੇਡੀ ਸੀ, ਉਹ ਫੋਰ ਮੰਥ ਪ੍ਰੈਗਨੈਂਟ ਵੀ ਸੀ, ਜਿਹਦੇ ਕਰਕੇ ਉਹਨੂੰ ਪੇਟ 'ਚ ਵੀ ਕਾਫੀ ਦਰਦ ਸੀ। ਉਹਦੀ ਕੰਡੀਸ਼ਨ ਵੇਖਦੇ ਹੋਏ ਉਹਨੂੰ ਗਾਇਨੀ ਵਾਸਤੇ ਅਸੀਂ ਜੀਜੀਐਸ ਫਰੀਦਕੋਟ ਰੈਫਰ ਕੀਤਾ। ਤੇ ਵੀ ਸੱਟ ਲੱਗੀ ਹੈ, ਹੈਡ ਇੰਜਰੀ ਵੀ ਹੈ, ਅਨਕੌਂਸ਼ੀਅਸ ਸੀ, ਵੋਮਟਿੰਗ ਵੀ ਹਿਸਟਰੀ ਹੈ ਉਹਨਾਂ ਦੇ, ਇਸ ਕਰਕੇ ਉਹਨੂੰ ਅਸੀਂ ਸੀਟੀ ਸਕੈਨ ਤੇ ਗਾਇਨੀ ਵਾਸਤੇ ਰੈਫਰ ਕੀਤਾ। ਅਸੀਂ ਤਾਂ ਇਹੀ ਆਪਣੀ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਇੱਕ ਤਾਂ ਬਾਈਕ ਦੀ ਜੋ ਸਵਾਰੀ ਕਰਨੀ ਹੈ, ਬਹੁਤ ਧਿਆਨ ਨਾਲ ਕਰੋ, ਦੋ ਤੋਂ ਵੱਧ ਸਵਾਰੀ ਨਾ ਕਰੋ। ਤੀਸਰਾ, ਜਿਹੜਾ ਤੁਸੀਂ ਇਹ ਘੂੰਘਟ ਲੈਂਦੇ ਹੋ ਪੂਰਾ, ਇਹ ਕਾਫੀ ਲੰਬੀਆਂ ਚੁੰਨੀਆਂ ਹੁੰਦੀਆਂ, ਜਿਹਦੇ ਕਰਕੇ ਇਹ ਚੁੰਨੀ ਉਹ ਟਾਇਰ 'ਚ ਆਈ ਹੈ, ਜਿਹਦੇ ਕਰਕੇ ਸਾਰਾ ਹਾਦਸਾ ਹੋਇਆ। ਕਿਰਪਾ ਕਰਕੇ ਇਹਨੂੰ ਵੇਖਿਆ ਜਾਵੇ ਤੇ ਇਹਨੂੰ ਤੋਂ ਬਚਾਅ ਕੀਤਾ।
ਅੱਗੇ ਵਧਦੇ ਤੇ ਉਹਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹਨਾਂ ਕਿਸਾਨਾਂ ਤੋਂ ਹੋਰਨਾਂ ਕਿਸਾਨਾਂ ਨੂੰ ਵੀ ਪ੍ਰੇਰਣਾ ਲੈਣੀ ਚਾਹੀਦੀ ਹੈ, ਤਾਂ ਜੋ ਪਰਾਲੀ ਨੂੰ ਅੱਗ ਲਗਾਉਣ ਦੀ ਪ੍ਰਥਾ ਦਾ ਖਾਤਮਾ ਕੀਤਾ ਜਾ ਸਕੇ।
ਅੱਜ ਸਾਡੇ ਵੱਲੋਂ ਇੱਕ ਜ਼ਿਲ੍ਹਾ ਪੱਧਰੀ ਸਮਾਗਮ ਕੀਤਾ ਗਿਆ ਹੈ, ਟੀ ਪੀ ਸੀ ਬੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਜਿਸ ਦਾ ਮੁੱਖ ਮੰਤਵ ਹੈ ਕੁਝ ਜ਼ਿਲ੍ਹੇ ਦੇ ਅਜਿਹੇ ਕਿਸਾਨਾਂ ਨੂੰ ਸਨਮਾਨਿਤ ਕਰਨਾ ਜਿਨ੍ਹਾਂ ਨੇ ਕਈ ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ। ਤੇ ਇੱਥੇ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕੁਝ ਕਿਸਾਨ ਇਹੋ ਜਿਹੇ ਹੈ ਜਿਨ੍ਹਾਂ ਨੇ ਦੋ ਹਜ਼ਾਰ ਸੱਤ ਤੋਂ ਜਾਂ ਦੋ ਹਜ਼ਾਰ ਗਿਆਰਾਂ ਔਨਵਰਡਸ ਅੱਗ ਨਹੀਂ ਲਾਈ ਹੈ। ਸੋ ਇਹਨਾਂ ਨੂੰ ਅਸੀਂ ਸਭ ਨੂੰ ਸਨਮਾਨਿਤ ਕੀਤਾ because ਮੈਂ ਸਮਝਦੀ ਹਾਂ ਕਿ ਇਹ ਸਾਡੇ ਜ਼ਿਲ੍ਹੇ ਦਾ ਮਾਣ ਹਨ। ਇਹਨਾਂ ਦੇ ਉਪਰਾਲਿਆਂ ਸਦਕਾ ਹੀ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਲਗਭਗ ਪਝੱਤਰ ਪਰਸੈਂਟ ਘੱਟ ਅੱਗਾਂ ਦੇ ਇੰਸੀਡੈਂਟ ਸਾਹਮਣੇ ਆਏ ਹਨ। ਸੋ ਇਹ ਇਹਨਾਂ ਨੂੰ ਨਾਲ ਹੀ ਮੈਂ ਇੱਕ ਪੁਰਜ਼ੋਰ ਅਪੀਲ ਵੀ ਕੀਤੀ ਹੈ ਕਿ ਤੁਸੀਂ ਜਿਵੇਂ ਇੱਕ ਐਗਜ਼ਾਮਪਲ ਸੈੱਟ ਕੀਤਾ ਹੈ, ਤੁਸੀਂ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਵੀ ਜਾਗਰੂਕ ਕਰੋ ਤਾਂ ਜੋ ਅਸੀਂ ਆਪਣੇ ਵਾਤਾਵਰਣ ਨੂੰ ਹਰਾ ਭਰਾ ਰੱਖੀਏ ਤੇ ਪ੍ਰਦੂਸ਼ਣ ਤੋਂ ਬਚਾ ਸਕੀਏ। ਸਾਰੇ ਕਿਸਾਨਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਕਿਰਪਾ ਕਰਕੇ ਪਰਾਲੀ ਨੂੰ ਅੱਗ ਨਾ ਲਾਓ। ਸਾਡੇ ਕੋਲ in situ management, ex situ management ਲਈ ਸਾਰੀਆਂ ਮਸ਼ੀਨਾਂ ਹੈ ਤੇ ਹਰ ਦਿਨ ਇਹਦਾ ਵਾਧਾ ਵੀ ਹੋ ਰਿਹਾ, ਸਬਸਿਡੀ ਤੇ ਕੁਝ ਦਿੱਤੀਆਂ ਗਈਆਂ ਹਨ। ਬਾਕੀ ਅਸੀਂ ਪੂਰੀ ਪਲੈਨਿੰਗ ਕੀਤੀ ਹੋਈ ਹੈ, ਸਾਡੇ ਕਲਸਟਰ ਆਫੀਸਰਸ, ਨੋਡਲ ਆਫੀਸਰਸ ਪਿੰਡਾਂ ਵਿੱਚ ਹਨ। ਜਿਸ ਕਿਸੇ ਨੂੰ ਵੀ ਜ਼ਰੂਰਤ ਹੈ, ਉਹ ਸਾਡੇ ਕੰਟਰੋਲ ਰੂਮ ਤੇ ਵੀ ਫੋਨ ਕਰਕੇ ਇੰਪਲੀਮੈਂਟਸ ਦੀ ਮੰਗ ਕਰ ਸਕਦਾ ਹੈ।
ਗੱਲ ਕੀਤੀ ਪਿਛਲੇ ਸਾਲ ਤੇ ਇਸ ਸਾਲ ਨੂੰ ਕਿੰਨਾ ਕੁ ਫਰਕ ਆਇਆ ਤੁਹਾਨੂੰ?
ਦੇਖੋ ਜੀ, ਇਸ ਸਾ ਪਿਛਲੇ ਸਾਲ ਲਗਭਗ ਅੱਠ ਸੌ ਫਾਇਰ ਇੰਸੀਡੈਂਟਸ ਆ ਗਏ ਸੀ ਅੱਜ ਦੀ ਡੇਟ ਤੱਕ, ਪਰ ਇਸ ਸਾਲ ਇੱਕ ਇੱਕ ਸੌ ਪਚਾਨਵੇਂ ਇੰਸੀਡੈਂਟਸ ਆਏ ਹਨ, ਜੇ ਮਤਲਬ ਕਿ ਪਝੱਤਰ ਪਰਸੈਂਟ ਘੱਟ ਇੰਸੀਡੈਂਟ। ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਇਸ ਤੋਂ ਬਾਅਦ ਹੋਰ ਇੰਸੀਡੈਂਟਸ ਨਹੀਂ ਆਉਣਗੇ ਤੇ ਬਾਹਰ ਸਾਰਾ ਟਾਈਮ ਕੇਵਲ ਹੁਣ ਸੀਜ਼ਨ ਦੌਰਾਨ ਹੀ ਨਹੀਂ, ਅਸੀਂ ਸਾਰਾ ਸਾਲ ਹੀ ਕਿਸਾਨਾਂ ਨੂੰ ਜਾਗਰੂਕ ਕਰਦੇ ਰਵਾਂਗੇ ਤੇ ਇਹ ਵੀ ਉਪਰਾਲੇ ਕਰਾਂਗੇ ਕਿ ਹੋਰ ਇੰਸਟਰੂਮੈਂਟਸ, ਸੀਆਰਐਮ ਮਸ਼ੀਨਰੀ ਸਾਡੇ ਕੋਲ ਉਪਲਬਧ ਹੋਏ ਤਾਂ ਜੋ ਅੱਗੇ ਤੋਂ ਵੀ ਅਸੀਂ ਆਪਣੇ ਵਾਤਾਵਰਣ ਲਈ ਪੂਰੇ ਇੰਤਜ਼ਾਮ ਕਰ ਸਕੀਏ। ਰੈਡ ਐਂਟਰੀਜ਼ ਅਸੀਂ ਜਿੰਨੇ ਵੀ ਕੇਸ ਆਏ ਹੈ, ਕਿੰਨੇ ਟੋਟਲ ਹੈ? ਇੱਕ ਸੌ ਇੱਕ ਸੌ ਦੋ ਹੋਏ ਹੈ। ਹਰ ਕੇਸ ਵਿੱਚ ਅਸੀਂ ਰੈਡ ਐਂਟਰੀਜ਼ ਵੀ ਕੀਤੀਆਂ ਹਨ ਤੇ ਐਨਵਾਇਰਮੈਂਟਲ ਕੰਪਨਸੇਸ਼ਨ ਵੀ ਇੰਪੋਜ਼ ਕੀਤੀ ਹੈ।
ਪਿੰਡ ਹਰੀਪੁਰ, ਤਹਿਸੀਲ ਅਮਲੋਹ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਮੈਂ ਜੀ ਦਸ ਸਾਲ ਤੋਂ ਆਪਦੇ ਖੇਤਾਂ ਨੂੰ ਅੱਗ ਨਹੀਂ ਲਾਈ ਹੈਗੀ, ਸਾਰੀ ਜ਼ਮੀਨ ਪਰਾਲੀ ਵਿੱਚੇ ਦੱਬਦੇ ਆ ਜੀ ਤੇ ਸਾਨੂੰ ਉਹਦੇ ਬੈਨੀਫਿਟ ਬਹੁਤ ਮਿਲਦੇ ਨੇ ਜੀ ਤੇ ਝਾੜ ਵਧੀਆ ਨਿਕਲਦਾ ਜੀ ਤੇ ਫਸਲ ਬਹੁਤ ਵਧੀਆ ਨਿਕਲਦੀ ਹੈ।
ਅੱਜ ਸਨਮਾਨ ਹੋਇਆ, ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਅੱਜ ਸਾਡਾ ਸਨਮਾਨ ਹੋਇਆ ਜੀ, ਸਾਨੂੰ ਬਹੁਤ ਬਹੁਤ ਖੁਸ਼ੀ ਮਹਿਸੂਸ ਹੋਈ ਹੈ।
ਹੋਰ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਇਹ ਇਹਨੂੰ ਪਰਾਲੀ ਨੂੰ ਧਰਤੀ ਵਿੱਚ ਨੱਪੋ ਤੇ ਵਾਤਾਵਰਨ ਨੂੰ ਬਚਾਓ ਜੀ।
ਪਿੰਡ ਵਡਾਲੀ ਵਾਲਾ ਸਿੰਘ। ਦੋ ਹਜ਼ਾਰ ਸੱਤ ਤੋਂ ਕਰੀਬ ਅਸੀਂ ਅੱਗ ਨਹੀਂ ਲਾ ਰਹੇ। ਪਹਿਲਾਂ ਬਾਸਮਤੀ ਲਾਉਂਦੇ ਰਹੇ, ਨਾ ਅਸੀਂ ਕਣਕ ਦੇ ਨਾਲ ਨੂੰ, ਨਾ ਕਦੇ ਮਤਲਬ ਜੀਰੇ। ਤੇ ਕਿ ਮੈਂ ਸਾਰੇ ਮੈਂ ਹੋਰ ਵੀ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਪ੍ਰਦੂਸ਼ਣ ਰਹਿਤ ਬਣਾਓ ਪੰਜਾਬ, ਪ੍ਰਦੂਸ਼ਣ ਰਹਿਤ ਪੰਜਾਬ ਬਣਾ ਕੇ ਆਪਣੇ ਬੱਚਿਆਂ ਦੀ ਆਉਣ ਵਾਲੇ ਭਵਿੱਖ ਦਾ ਵਾਤਾਵਰਨ ਸਾਫ਼ ਸੁਥਰਾ ਬਣਾਓ।
ਅੱਗੇ ਵਧਦੇ ਤੇ ਉਧਰ ਪੰਜਾਬ ਭਾਰਤ ਦੇ ਵਿੱਚ ਮੌਸਮ ਨੇ ਆਪਣੀ ਕਰਵਟ ਹੈ ਜਿਹੜੀ ਬਦਲ ਲਈ ਹੈ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬੀਤੀ ਸ਼ਾਮ ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ। ਉੱਥੇ ਹੀ ਬਦਲਦੇ ਮੌਸਮ ਦੇ ਵਿੱਚ ਪੈ ਰਹੀ ਧੁੰਦ ਦੇ ਕਾਰਨ ਆਵਾਜਾਈ ਦੇ ਦੌਰਾਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸ ਬਦਲਵੇਂ ਮੌਸਮ ਦੇ ਵਿੱਚ ਧੁੰਦ ਦਾ ਕਹਿਰ ਹੈ ਜਿਹੜਾ ਸ਼ੁਰੂ ਹੋ ਗਿਆ ਤੇ ਪੰਜਾਬ ਦੇ ਫਿਲੌਰ ਦੀ ਗੱਲ ਕਰੀਏ ਤਾਂ ਇਸ ਭਿਆਨਕ ਧੁੰਦ ਦੇ ਕਾਰਨ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ, ਜਿੱਥੇ ਇੱਕ ਟੂਰਿਸਟ ਬੱਸ ਅਤੇ ਟਰੱਕ ਟਿੱਪਰ ਦੇ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ ਤੇ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਤੇ ਡਰਾਈਵਰ ਜ਼ਖਮੀ ਹੋ ਗਏ ਨੇ। ਉੱਥੇ ਹੀ ਬੱਸ ਤੇ ਟਰੱਕ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ। ਸੋ ਮੌਕੇ ਦੇ ਉੱਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਹੈ। ਫਿਲਹਾਲ ਪੁਲਿਸ ਇਸ ਹਾਦਸੇ ਦੀ ਜਾਂਚ ਪੜਤਾਲ ਕਰ ਰਹੀ ਹੈ, ਪਰੰਤੂ ਇਹ ਸਾਫ਼ ਹੋ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦਾ ਕਹਿਰ ਵੱਧ ਸਕਦਾ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਹੋਰ ਵੀ ਪਰੇਸ਼ਾਨੀਆਂ ਝੱਲਣੀਆਂ ਪੈ ਸਕਦੀਆਂ ਨੇ। ਤੇ ਅਸੀਂ ਵੀ ਆਪਣੇ ਮਾਧਿਅਮ ਦੇ ਰਾਹੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਧੁੰਦ ਦੇ ਵਿੱਚ ਬਹੁਤ ਹੀ ਸਾਵਧਾਨੀ ਦੇ ਨਾਲ ਆਪਣੇ ਵਾਹਨ ਚਲਾਓ ਤਾਂ ਜੋ ਕੋਈ ਵੀ ਹਾਦਸਾ ਵਾਪਰ ਨਾ ਸਕੇ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਮਨਮੀਤ ਸਿੰਘ ਆ।
ਭਾਈ, ਤੁਸੀਂ ਮੌਕੇ ਤੇ ਆਏ ਆ, ਕੀ ਸਾਰਾ ਮਾਮਲਾ?
ਮਾਮਲਾ ਜੀ, ਮੈਂ ਬਿਨਾਂ ਢਾਬਾ ਆ, ਨਾਮਧਾਰੀ ਢਾਬਾ, ਤੇ ਉੱਥੇ ਯਾਨੀ ਕਿ ਡਰਾਈਵਰ ਜਿੱਦਾਂ ਰੁਕਦੇ ਆ, ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ।
ਅੱਛਾ ਜੀ।
ਸੋ ਜਦੋਂ ਮੈਂ ਇੱਥੇ ਆਇਆ, ਦੇਖਿਆ ਐਸ ਐਸ ਐਫ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਤੱਕ ਜਾਮ ਲੱਗਾ ਹੋਇਆ ਆ।
ਜਾਣੀ ਕਿ ਪੈਪਸੀ ਤੱਕ ਜਾਮ ਲੱਗ ਗਿਆ?
ਜਾਮ ਲੱਗਾ ਹੋਇਆ ਆ, ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਕੇ ਆਇਆ ਕਿ ਗੱਡੀਆਂ ਧਿਆਨ ਨਾਲ ਚਲਾਓ, ਕਿ ਧੁੰਦ ਪਹਿਲੇ ਦਿਨ ਹੀ ਅਜੇ ਪਈ ਆ ਤੇ ਐਕਸੀਡੈਂਟ ਹੋ ਗਿਆ ਆ।
ਕੁਝ ਪਤਾ ਲੱਗਾ ਬੰਦੇ ਕਿੱਦਾਂ ਇੱਥੇ ਜਿਹੜੇ ਮੌਕੇ ਤੇ?
ਅਜੇ ਤੱਕ ਤਾਂ ਬਚਾਅ ਆ, ਬਸ ਐਸ ਐਸ ਐਫ ਟੀਮ ਪਹੁੰਚੀ ਆ, ਜਸਵਿੰਦਰ ਜੀ ਪਹੁੰਚੇ ਆ, ਬਾਕੀ ਦੇਖਦੇ ਆ।
मेरा नाम राजेश है।
ते ये बस आपकी है?
हाँ, अपनी है।
कैसे हुआ ये एक्सीडेंट?
कोहरा लगा हुआ था, ये ट्रक वाले ने मुंह काट दिया ऐसे।
कहाँ से आ रहे थे आप?
हम तो जम्मू से आ रहे थे।
यहाँ कहाँ आने थे?
देहरादून।
अच्छा, इसमें सवारी वगैरह भी थी?
थी ना, पाँच सात सौ।
कितना नुकसान हुआ? जो आ, सवारी थी उसका बचाव हो गया?
सबका बचाव।
सवारी कितनी थी इसमें?
पाँच सात दस सवारी।
पाँच सात सवारी थी। और जो जो ट्रक वाला है उसका क्या हुआ? तो उसका बचाव हो गया?
उसका बच रहा है, वो भी बच गया।
क्या?
सब।
ਜਸਵਿੰਦਰ ਭਾਜੀ, ਇੱਕ ਰਾਤ ਦਾ ਸਮੇਂ ਹੈ, ਇੱਕ ਬੱਸ ਦਾ ਤੇ ਟਿੱਪਰ ਦਾ ਐਕਸੀਡੈਂਟ ਹੋਇਆ, ਕੀ ਸਥਿਤੀ ਹੈ? ਤੁਸੀਂ ਮੌਕੇ ਤੇ ਪਹੁੰਚੇ ਹੋ।
ਭਾਜੀ, ਦਸ ਮਿੰਟ ਪਹਿਲਾਂ ਇੱਕ ਹੋਰ ਐਕਸੀਡੈਂਟ ਹੋਇਆ ਸੀ। ਰਾਤ ਦੇ ਵਿੱਚ ਧੁੰਦ ਜ਼ਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ, ਰੋਡ ਦੇ ਉੱਤੇ ਜਿਹੜੀ ਗ੍ਰਿਲ ਲੱਗੀ ਉਹਦੇ ਵਿੱਚ ਉਹ ਵੱਜ ਗਏ। ਉਹਨਾਂ ਦੇ ਵੀ ਸੱਟਾਂ ਜ਼ਿਆਦਾ ਲੱਗੀਆਂ ਸੀ। ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਦਾਖਲ ਕਰਵਾ ਕੇ ਆਏ ਸੀ। ਜਦੋਂ ਅਸੀਂ ਬੱਸ ਸਟੈਂਡ ਫਿਲੌਰ ਪਹੁੰਚੇ ਤੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ, ਜਿਹਦੇ ਵਿੱਚ ਸਾਨੂੰ ਇਹ ਐਕਸੀਡੈਂਟ ਬਾਰੇ ਪਤਾ ਲੱਗਿਆ। ਅਸੀਂ ਹੁਣ ਮੌਕੇ ਤੇ ਆਏ ਹਾਂ, ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜ਼ਖਮੀਆਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਹੁਣ ਰੋਡ ਅਸੀਂ
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ।
ਓਕੇ ਜੀ।
ਤੇ ਅਸੀਂ ਹੁਣ ਉਹ, ਅਹ, ਆਪਣੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਮੰਗਾ ਰਹੇ ਹਾਂ ਤੇ ਰੋਡ ਕਲੀਅਰ ਕਰਾ ਰਹੇ ਹਾਂ।
ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ, ਕੁਝ ਪਤਾ ਲੱਗਾ?
ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉਹ ਜਾ ਚੁੱਕੇ।
ਓਕੇ, ਬੱਸ ਕਿੱਥੇ ਦੀ ਹੈ, ਕੁਝ ਪਤਾ ਲੱਗਾ ਹੈ?
ਬੱਸ ਬਾਰੇ ਨਹੀਂ ਹਜੇ ਪਤਾ, ਵਿਜੇ ਵਾਲਿਆਂ ਦੀ ਆ, ਟੂਰਿਸਟ ਬੱਸ ਹੈਗੀ ਆ।
ਓਕੇ।
ਹਾਂਜੀ।
ਸੋ ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।